ਦੀਨਾਨਗਰ ਨੇੜੇ ਪੈਂਦੇ ਪਿੰਡ ਧਮਰਾਈ ਨਹਿਰ ਤੇ ਬਣੇ ਪੁਲ ਵਿੱਚ ਵੱਡਾ ਪਾੜ ਪੈਣ ਕਾਰਨ ਨੇੜਲੇ ਪੈਂਦੇ ਪਿੰਡਾਂ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ। ਪੁਲ ਪ੍ਰਭਾਵਿਤ ਹੋਣ ਤੋਂ ਬਾਅਦ ਹਲਕੇ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪੁਲ ਤੇ ਪਏ ਪਾੜ ਨੂੰ ਜਲਦੀ ਠੀਕ ਕੀਤਾ ਜਾਵੇ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਪੁਲ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ। ਪਰ ਪਿੰਡ ਵਾਸੀਆਂ ਨੇ ਆਰੋਪ ਲਗਾਏ ਹਨ ਕਿ ਛੋਟੇ ਪੁਲ ਨੇੜੇ ਇੱਕ ਵੱਡਾ ਲੋਹੇ ਦਾ ਪੁਲ ਬਣਾਇਆ ਗਿਆ ਹੈ, ਜੋ ਅਜੇ ਤੱਕ PWD ਦੇ ਅਧਿਕਾਰੀਆਂ ਨੇ ਸ਼ੁਰੂ ਨਹੀਂ ਕੀਤਾ। ਉਹਨਾਂ ਕਿਹਾ ਹੈ ਕਿ ਛੋਟੇ ਪੁਲ ਵਿੱਚ ਪਾੜ ਪੈਣ ਤੋਂ ਬਾਅਦ ਜਦੋਂ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਵੱਡੇ ਪੁਲ ਨੂੰ ਆਵਾਜਾਈ ਲਈ ਖੋਲ੍ਹ ਦਿੱਤਾ ਜਾਏ, ਪਰ ਤਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਵੱਡੇ ਪੁਲ ਨੂੰ ਆਪਣੇ ਆਪ ਹੀ ਖੋਲ੍ਹ ਦਿੱਤਾ। ਉਹਨਾਂ ਕਿਹਾ ਕਿ PWD ਅਧਿਕਾਰੀਆਂ ਦੀ ਲਾਪਰਵਾਹੀ ਕਰਕੇ ਵੱਡਾ ਹਾਦਸਾ ਵਾਪਰ ਸਕਦਾ ਹੈ।
ਸਪਲਾਈ ਚੱਲਣ ਨਾਲ ਥੋੜਾ ਜਿਹਾ ਸਾਡੇ ਨਹਿਰੀ 1 ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਾਰਾ ਜਿਹਾ ਪਿਆ ਵਾ। ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ, ਉਦੋਂ ਹੀ ਆਪਾਂ ਠੇਕੇਦਾਰ ਨੂੰ ਅਲਾਟ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ, ਇੱਥੇ ਵਾਇਰ ਕ੍ਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ। ਵਿਦਇਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ, ਬਾਕੀ 2-3 ਦਿਨਾਂ 'ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ।
ਇਹ ਟੁੱਟਣ ਦੀ ਕਿਉਂ ਆਏ? ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ?
ਨਹੀਂ, ਪਹਿਲਾਂ ਤਾਂ ਕੋਈ ਡਰ ਨਹੀਂ ਹੈ, ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ, ਟੁੱਟਣ ਦਾ ਪਤਾ ਨਹੀਂ ਹੁੰਦਾ। ਇਹ ਜਿਹੜੀ ਪੱਟਰੀ ਹੈ ਕੱਚੀ ਹੁੰਦੀ ਹੈ, ਇਸ ਕਰਕੇ ਥੋੜੀ ਇਰੋਜ਼ਨ ਹੋ ਗਈ ਹੈ, ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਹੈ। NSL level ਕਾਫੀ ਹਾਈ ਹੈ, ਸਟੈਗ ਇਹਦੇ ਲੱਗੇ ਆ ਪੱਥਰ ਦੇ, ਕ੍ਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕ੍ਰੇਟ ਤੇ।
ਪੁਲ ਪਹਿਲਾਂ ਵੀ ਮਾੜਾ ਜਿਹਾ ਇੱਥੋਂ ਆਵਾਜਾਈ ਲੰਘਦੀ ਸੀ, ਦੂਜਾ ਪੁਲ ਚਾਲੂ ਨਹੀਂ ਕੀਤਾ ਡਿਪਾਰਟਮੈਂਟ।
ਦੂਸਰਾ ਪੁਲ B&R ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ। ਫਿਲਹਾਲ 2-3 ਦਿਨਾਂ ਦਾ ਉਹ ਸਟਾਰਟ ਆ, ਕੱਲ ਤੋਂ ਉਹਨਾਂ ਨੇ ਮੇਰੇ ਖਿਆਲ ਸਟਾਰਟ ਕਰਤਾ, ਉਹ ਉਹਨਾਂ ਨੂੰ ਐਂਡ ਤੇ ਆ।
ਪਾਣੀ ਸਪਲਾਈ?
ਪਾਣੀ ਦੀ ਸਪਲਾਈ ਜਿਹੜੀ ਹੈ ਥੋੜੀ ਜੀ ਘੱਟ ਕਰਾਈ ਹੈ ਪਿੱਛੋਂ। ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਂਗੇ, ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ।
ਟ੍ਰੈਫਿਕ ਜਿਹੜੀ ਚੱਲਦੀ ਪਈ ਹੈ?
ਟ੍ਰੈਫਿਕ ਚੱਲ ਰਹੀ ਹੈ B&R ਦੇ ਬ੍ਰਿਜ ਤੋਂ, ਇੱਥੋਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਜਿਹੜਾ ਪੁਲ ਹੈਗਾ 1965 ਦਾ ਬਣੇ ਦਾ।
ਉਹ ਪੁਲ ਜਿਹੜਾ PWD department ਖੁਲਾਇਆ ਜਾਂ ਤੁਸੀਂ ਖੁਲਾਇਆ ਆਪਣੇ ਬੇਸ ਤੇ?
ਉਹ B&R ਨੇ ਖੁਲਾਇਆ ਵਾ, ਉਹ ਅਸੀਂ ਨਹੀਂ ਖੁਲਾਇਆ। ਅਸੀਂ ਆਪਣਾ ਪੁਲ ਆਪਣਾ ਪ੍ਰੀਕਾਸ਼ਨ ਮੈਜ਼ਰ ਲਈ ਬੰਦ ਕਰਤਾ।
ਇਹ ਪ੍ਰੋਬਲਮ ਆ ਕੇ ਖੁਲਾਇਆ ਤੁਸੀਂ ਉਹ ਪੁਲ?
ਹਾਂ ਹਾਂ, ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲ੍ਹਤਾ।
ਤੇ ਤੁਸੀਂ ਸਿਫਾਰਿਸ਼ ਕਰਾਈ ਪੁਲ ਖੋਲ੍ਹਿਆ ਜਾਵੇ?
ਹਾਂ, ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ, ਉਹ ਖੁਲਾਤੇ, ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖੁਲਾਤੇ ਆ ਬੈਰੀਕੇਡਸ।
ਮਤਲਬ ਉਹ ਡਿਪਾਰਟਮੈਂਟ ਵੱਲੋਂ ਅਣਗਹਿਲੀ ਵਰਤੀ ਕਿ ਵੀ ਇਹਨੇ ਬੈਰੀਕੇਡ ਲਾ ਛੱਡੇ ਵੀ ਆਹ।
ਇਹ ਉਹਨਾਂ ਦੇ ਐਂਡ ਤੇ ਆਪਾਂ ਨਹੀਂ ਕਹਿ ਸਕਦੇ ਬਿਲਕੁਲ ਵੀ, ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ, ਉਹ B&R ਵਾਲਿਆਂ ਦਾ ਕੰਮ।
ਪਿੰਡ ਧਮਰਾਈ ਆ ਜੀ, ਮੈਂ ਸਤਨਾਮ ਸਿੰਘ।
ਧਮਰਾਈ ਦਾ ਵਾਸੀ ਹਾਂ। ਸਾਡੀ 70 72 ਸਾਲ ਦੀ ਉਮਰ ਹੋ ਗਈ ਆ। ਸਾਡੀ ਹੋਸ਼ ਤੋਂ ਪਹਿਲਾਂ ਦਾ ਪੁਲ ਬਣਿਆ ਜੀ। ਇਹ ਬਿਲਕੁਲ ਪੁਲ ਥੱਲਿਓਂ ਖਤਮ ਹੋ ਗਿਆ ਦਾ। ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ। ਜਿਹੜੀ ਸ਼ਰਾਬ ਫੈਕਟਰੀ ਬਣੀ ਆ, ਉਹਦੇ ਤੇ ਬਹੁਤ ਬੜੇ ਬੜੇ ਤਗੜੇ ਟਾਵਰ ਤੇ ਗੱਡੀਆਂ, ਬਹੁਤ ਬਹੁਤ ਭਾਰੀ ਗੱਡੀਆਂ ਆਉਂਦੀਆਂ ਨੇ, ਜਿਸ ਕਾਰਨ ਇਹ ਗੱਡੀਆਂ ਦੇ ਚੱਕੀ ਚੋਂ ਕ੍ਰੈਸ਼ਰਾਂ ਦੀ ਗੱਡੀਆਂ, 10 ਟਾਇਰੀ, 18 ਟਾਇਰੀ ਗੱਡੀਆਂ ਆਉਣ ਦੀਆਂ ਬਹੁਤ ਜ਼ਿਆਦਾ। ਇਹ ਪੁਲ ਬਹੁਤ ਕਮਜ਼ੋਰ ਹੋਇਆ। ਜਿਹੜਾ ਪੁਲ ਬਣਿਆ ਨਵਾਂ, ਉਹ ਬਿਲਕੁਲ ਹੀ ਖਤਮ ਹੈ ਪੁਲ। ਉਹ ਜਿਸ ਵੇਲੇ ਗੱਡੀ ਲੰਘਦੀ ਹੈ, ਜੰਪ ਕਰਦਾ। ਇਸ ਕਰਕੇ ਸੈਂਟਰ 'ਚ ਕਰੈਕ ਹੋ ਗਿਆ ਸੀ। ਨਵਾਂ ਪੁਲ ਜਿਹੜਾ ਬਣਿਆ ਹੁਣ ਲੋਹੇ ਦਾ, ਉਹ ਕਰੈਕ ਹੋ ਗਿਆ ਸੀ ਤੇ ਦੂਸਰਾ ਪੁਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ। ਸਾਡੇ ਸਰਪੰਚ ਸਾਹਿਬ, ਧਮਰਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ, ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫੋਰਮੇਸ਼ਨ ਦੇ ਕੇ ਤੇ ਮੁੜ ਕੇ ਜੇਸੀਬੀ ਲਿਆ ਕੇ ਦੂਸਰਾ ਪੁਲ ਚਾਲੂ ਕਰਾਇਆ।
ਕੀ ਲੱਗਦਾ ਭਾਈ, ਉਹ ਪੁਲ ਕਾਫੀ ਦੇਰ ਦਾ ਬਣਿਆ, ਕੀ ਉਹ ਖਰਾਬ ਆ, ਕੋਈ ਸਹੀ ਨਹੀਂ ਬਣਿਆ ਜਿਹੜਾ ਮਤਲਬ ਕਿ ਉਹ ਜਿਹੜਾ ਨਵਾਂ ਪੁਲ ਬਣਿਆ?
ਕਿਹੜਾ ਜੀ? ਉਹ ਜੀ ਹੁਣ ਬਣਾਇਆ ਵਾ, ਬਿਲਕੁਲ ਹੀ ਬੇਕਾਰ ਬਣਿਆ। ਉਹ 'ਚ ਵਿੱਚ ਹੇਰਾ ਫੇਰੀ, ਲੁੱਟ ਖਸੁੱਟ ਬੜੀ ਹੋਈ ਆ। ਸਾਰਾ ਮਾਲ ਮਟੀਰੀਅਲ ਖਾ ਗਏ ਆ, ਕੱਖ ਨਹੀਂ ਬਣਿਆ ਪੁਲ।
ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਕੌਣ?
ਸਰਕਾਰ ਜ਼ਿੰਮੇਵਾਰ ਆ, ਜਿਹਨਾਂ ਬਣਾਇਆ ਵਾ।
ਮਹਿਕਮਾ ਪੀਡਬਲਯੂਡੀ।
ਪੀਡਬਲਯੂਡੀ ਜ਼ਿੰਮੇਵਾਰ ਆ, ਜਿਹਨਾਂ ਠੇਕੇਦਾਰ ਨੇ ਬਣਾਇਆ ਵਾ ਉਹ ਜ਼ਿੰਮੇਵਾਰ ਆ। ਸੈਂਟਰ ਦੇ ਵਿੱਚੋਂ ਕੰਬਦਾ ਵਾ ਪੁਲ, ਜਿਸ ਵੇਲੇ ਗੱਡੀ ਜਾਂਦੀ ਆ ਸੈਂਟਰ 'ਚ ਪੂਰਾ ਕੰਬਦਾ ਵਾ।
ਇਹ ਪੁਲ ਰੋੜਨ ਕਰਕੇ ਫੇਰ ਦੁਬਾਰਾ ਖੋਲਿਆ ਉਹ ਪੁਲ?
ਇਹ ਪੁਲ ਜਿਸਲੇ ਰੁੜ ਗਿਆ ਤੇ ਫਿਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ ਐਸਡੀਓ ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ ਕਿਹਾ ਵਾ, ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਜੇਸੀਬੀ ਲਿਆ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ। ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ। ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਸਾਡੇ।
ਕੋਈ ਨਹੀਂ ਆਇਆ ਖੋਲਣ ਵਾਸਤੇ ਪੁਲ?
ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ। ਸਰਪੰਚ ਸਾਹਿਬ ਬਹੁਤ ਹੀ ਨਾਈਸ ਆਦਮੀ ਆ।
ਸਰ, ਇਹ ਮੁਸ਼ਕਲ ਇਹ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ, ਇੱਕ ਸਾਲ ਤੋਂ ਲਗਭਗ ਇਹ ਚਾਲੂ ਕਰਤਾ ਰਨਿੰਗ 'ਚ ਹੀ, ਪਰ ਇਹ ਬ੍ਰਿਜ 'ਚ ਕੁਝ ਪ੍ਰੋਬਲਮ ਆ। ਅਸੀਂ ਬ੍ਰਿਜ 'ਚ ਕੀ ਕੀਤਾ ਵੀ ਇੱਕ ਮਹੀਨਾ ਜਦੋਂ ਇਹਦੀ ਓਪਨਿੰਗ ਕੀਤੀ ਹੈ, ਇੱਕ ਮਹੀਨੇ ਬਾਅਦ ਇਹਨਾਂ ਬੰਦ ਕਰਤਾ। ਇਹਦੇ ਵਿੱਚ ਕੁਝ ਕਰੈਕ ਆ ਗਈ ਸੀ। ਕਰੈਕ ਆਉਣ ਤੋਂ ਬਾਅਦ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ 6 ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ, ਬ੍ਰਿਜ ਨੂੰ ਬੰਦ ਰੱਖਿਆ ਗਿਆ ਸੀ। ਵਾਰ-ਵਾਰ ਆਪਾਂ ਐਸਡੀਓ ਪੀਡਬਲਯੂਡੀ ਰਾਘਵ ਖਜੂਰੀਆ ਨਾਲ ਜਦੋਂ ਟਾਈ ਅਪ ਕਰਨੇ ਆ, ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਨੇ ਆ, ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰ ਰਹੇ। ਇਹ ਜਿਹੜੀ ਹੈਵੀ ਟ੍ਰੈਫਿਕ ਇਹ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਸੀ, ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਸੀ, ਇਹਦੀ ਬੁਨਿਆਦ ਪੂਰੀ ਹੋ ਚੁੱਕੀ ਸੀ। ਇੱਥੋਂ ਹੈਵੀ ਟ੍ਰੈਫਿਕ ਕਾਰਨ ਸਾਈਡ ਜਿਹੜੀ ਸਾਈਡਾਂ ਜਿਹੜੀਆਂ ਹੁੰਦੀਆਂ, ਅਪਰੋਚਾਂ ਬੱਧੀਆਂ ਹੁੰਦੀਆਂ, ਇਹ ਜਿਹੜੀ ਬਾਰਿਸ਼ ਕਾਰਨ ਜਿਹੜੀ ਇੱਥੋਂ ਰੋਡ ਪਿਆ ਸੀ, ਇਹ ਆਸਤਾ ਆਸਤਾ ਪਾਣੀ ਜ਼ਿਆਦਾ ਹੋਣ ਕਰਕੇ, ਬਰਸਾਤੀ ਦਿਨਾਂ ਕਰਕੇ ਪਾਣੀ ਜ਼ਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਸੀ। ਇੱਥੋਂ ਕੱਲ ਕਾਫੀ ਨੁਕਸਾਨ ਹੋ ਸਕਦਾ ਸੀ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ।
ਆਪੇ ਚਾਲੂ ਕੀਤਾ ਜੀ ਇਹ?
ਇਹ ਸਰ ਅਸੀਂ ਆਪ ਸ਼ਾਮ ਨੂੰ 7 ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ, ਕੋਈ ਵੀ ਮਹਿਕਮੇ ਵੱਲੋਂ, ਉਹਨਾਂ ਵੱਲੋਂ, ਪੀਡਬਲਯੂਡੀ ਵੱਲੋਂ ਨਹੀਂ ਆਇਆ।
ਫਿਰ ਆਪਾਂ ਜੇਸੀਬੀ ਖੁਦ ਮੰਗਾ ਕੇ ਮੈਂ ਐਸਡੀਓ ਸਾਹਿਬ ਨੂੰ ਕਹਿ ਦਿੱਤਾ ਵੀ ਅਸੀਂ ਹੁਣ ਖੁਦ ਚਾਲੂ ਕਰਨ ਲੱਗੇ ਆ, ਫਿਰ ਕੱਲ ਨੂੰ ਕਹਿਓ ਨਾ ਕਿ ਕੋਈ ਇਹ 'ਤੇ ਤੁਹਾਡੇ ਤੋਂ ਐਕਸ਼ਨ ਆਣਾ। ਪਰ ਇੱਥੇ ਹਾਦਸਾ ਹੋਣ ਦਾ ਖਤਰਾ ਸੀ ਇੱਥੋਂ, ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਸੀ, ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹਦੇ ਕਰਕੇ।
ਕਾਰਨ ਕੀ, ਕਿਉਂ ਨਹੀਂ ਖੋਲਦੇ ਪਏ ਵੱਡਾ ਪੁਲ?
ਤੇ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੋਊਗਾ, ਸਾਨੂੰ ਕਾਰਨ ਕਿ ਵੀ ਸਾਨੂੰ ਤੇ ਇੰਨਾ ਮੁਸ਼ਕਲ ਹੋ ਗਈ ਸੀ ਵੀ ਸਾਨੂੰ ਇੰਨਾ ਇੱਥੋਂ ਗੱਡੀਆਂ, ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ, ਜਿਹੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ, ਇੰਨੀਆਂ ਗੱਡੀਆਂ, ਇੰਨੀ ਟ੍ਰੈਫਿਕ ਆ। ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ ਅੱਧਾ ਘੰਟਾ, ਜਦੋਂ ਟ੍ਰੈਫਿਕ ਹੋ ਜਾਂਦੀ ਅੱਧਾ ਅੱਧਾ ਘੰਟਾ ਲੱਗ ਜਾਂਦਾ ਕ੍ਰਾਸਿੰਗ ਕਰਨ ਲੱਗਿਆ।
ਲੱਗਦਾ PWD ਜਿਹੜੀ ਜ਼ਿੰਮੇਵਾਰ ਹੈਗੀ ਹੈ, ਜੇ ਪੁਲ ਨਹੀਂ ਖੋਲਿਆ ਤੇ ਇਸ ਕਰਕੇ ਨੁਕਸਾਨ ਹੋਇਆ ਇਹ।
ਸਰ ਬਿਲਕੁਲ ਸਰ, ਇਹ ਨੁਕਸਾਨ ਉਹਨਾਂ ਕਾਰਨ ਹੀ ਹੋਇਆ। ਜੇਕਰ ਇਹ ਬ੍ਰਿਜ ਦੇ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਸੀ?
India Crime News, जुल्म के खिलाफ जंग। आप देख रहे हैं India Crime News.